ਭਰਮ ਕਾਟੇ ਗੁਰ ਆਪਣੇ ਪਾਏ ਬਿਸਰਾਮਾ। ਫਿਰ ਵਿਸ਼ਰਾਮ ਕਿੱਥੇ ਮਿਲੀ? ਕਹਿੰਦੇ ਜਦੋਂ ਗੁਰੂ ਦੀ ਆਵਾਜ਼ ਸੁਣੀ, ਕੰਨਾਂ ਨਾਲ ਗੁਰਮੰਤਰ ਸੁਣਿਆ, ਤੇ ਇਸੇ ਸਰੀਰ ਦੇ ਅੰਦਰ ਹੀ ਇੱਕ ਸਾਨੂੰ ਐਸਾ ਅਸਥਾਨ ਮਹਾਰਾਜ ਨੇ ਕਿਰਪਾ ਕੀਤੀ, ਸਰੀਰ ਦੇ ਅੰਦਰ ਗੁਰਦੁਆਰਾ ਪ੍ਰਗਟ ਕੀਤਾ। ਕੀ ਮਹਾਰਾਜ ਕਹਿੰਦੇ ਆ, ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਸਤਿਗੁਰ ਨੇ ਕਿਰਪਾ ਕੀਤੀ, ਇਸ ਸਰੀਰ ਦੇ ਵਿੱਚ ਇੱਕ ਹੋਰ ਘਰ ਦਿਖਾਇਆ, ਗੁਰਾਂ ਇੱਕ ਦੇਹ ਬੁਝਾਈ। ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਕਿਹੜਾ ਘਰ ਸੀ ਉਹ? ਕਹਿੰਦੇ ਪੰਚ ਸ਼ਬਦ ਤੁਨਕਾਰ ਧੁਨ ਤਹਿ ਬਾਜੈ ਸ਼ਬਦ ਨਿਸ਼ਾਨ। ਗੁਰਬਾਣੀ ਗੁਰੂ ਕਹਿੰਦੇ ਉੱਥੇ ਪੰਜਾਂ ਸ਼ਬਦਾਂ ਦੀ ਆਵਾਜ਼ ਧੁਨਕਾਰ, ਪੰਜ ਸ਼ਬਦ ਇੱਕ ਰਸ ਹੋ ਕੇ ਚੱਲ ਰਹੇ ਸੀ। ਪੰਜ ਸ਼ਬਦ ਧੁਨਕਾਰ ਧੁਨ ਇਕੱਠੇ ਵੱਜ ਰਹੇ ਸੀ, ਤਹਿ ਬਾਜੈ ਸ਼ਬਦ ਨਿਸ਼ਾਨ। ਕਹਿੰਦੇ ਭਰਮ ਕਾਟੇ ਗੁਰ ਆਪਣੇ ਪਾਏ ਬਿਸਰਾਮਾ। ਉਹ ਉਹਨੂੰ ਥਿਰ ਕਰਕੇ ਆਇਆ ਤੇ ਕਹਿੰਦੇ ਜਿਨ੍ਹਾਂ ਨੂੰ ਥਿਰ ਘਰ ਦੀ ਪ੍ਰਾਪਤੀ ਹੋਈ ਹੈ ਤੇ ਕਹਿੰਦੇ ਹੁਣ ਇੱਥੇ ਲਗਾਤਾਰ ਬੈਠੇ ਰਹੋ, ਤੁਹਾਡੇ ਸਤਿਗੁਰ ਕਾਰਜ ਸਾਰੇ ਸਵਾਰੇਗਾ। ਸਭ ਤੋਂ ਵੱਡਾ ਕਾਰਜ ਸਾਡਾ ਸਵਾਰਨ ਵਾਲਾ ਕਿਹੜਾ ਪਿਆ ਹੈ? ਸਾਨੂੰ ਜੰਮਣ ਮਰਨ ਦਾ ਰੋਗ ਲੱਗਿਆ ਹੋਇਆ, ਉਹ ਨਹੀਂ ਖਤਮ ਹੋਇਆ ਅਜੇ ਤਾਈਂ। ਪਤਾ ਨਹੀਂ ਕਦੋਂ ਸਵਾਸਾਂ ਦਾ ਧਨ ਖਤਮ ਹੋ ਜੇ, ਕਦੋਂ ਪੰਜੇ ਦੂਤ ਖਿੱਚ ਕੇ ਲੈ ਜਾਣ ਜੂਨਾਂ ਵਿੱਚ, ਕੋਈ ਨਹੀਂ ਸੁਣਦਾ। ਸਭ ਤੋਂ ਵੱਡਾ ਤਾਂ ਇਹ ਕਾਰਜ ਹੈ ਵੀ ਸਾਡਾ ਕੋਈ ਜੰਮਣ ਮਰਨ ਸਭ ਤੋਂ ਪਹਿਲਾਂ ਖਤਮ ਕਰੇ, ਵੀ ਸਵਾਸ ਦਾ ਕੋਈ ਪਤਾ ਨਹੀਂ ਕਦੋਂ ਖਤਮ ਹੋ ਜਾਣਾ। ਤੇ ਜਦੋਂ ਅਸੀਂ ਸ਼ਬਦ ਦਾ ਅਭਿਆਸ ਕਰਦੇ ਹਾਂ, ਮਹਾਰਾਜ ਦੇ ਘਰ ਵਿੱਚ ਬੈਠਦੇ ਹਾਂ, ਸੁੰਨ 'ਚ ਬੈਠਦੇ ਹਾਂ, ਸਭ ਤੋਂ ਪਹਿਲਾਂ ਗੁਰੂ ਇਹੀ ਕਿਰਪਾ ਕਰਦਾ, ਸਾਨੂੰ ਜੰਮਣ ਮਰਨ ਤੋਂ ਮੁਕਤ ਕਰਦਾ ਹੈ। ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਉਸ ਤੋਂ ਬਾਅਦ ਅਗਲਾ ਦੁੱਖ ਹੁੰਦਾ ਹੈ ਹਉਮੈ ਦਾ। ਗੁਰੂ ਕਹਿੰਦਾ ਵੀ ਹੁਣ ਤੈਨੂੰ ਜੰਮਣ ਮਰਨ ਤੋਂ ਰਹਿਤ ਕੀਤਾ, ਦੁਬਾਰੇ ਨਾ ਜੰਮਣ ਮਰਨ ਵਿੱਚ ਚਲਾ ਜਾਵੇਂ, ਇਸ ਕਰਕੇ ਹੁਣ ਤੇਰੀ ਹਉਮੈ ਕੱਟਣੀ ਹੈ, ਕਿਉਂਕਿ ਹਉਮੈ ਹੀ ਤੈਨੂੰ ਜੰਮਣ ਮਰਨ ਚ ਲੈ ਕੇ ਜਾਂਦੀ ਸੀ। ਹਉਮੈ ਕੱਟ ਹੁਣ। ਹਉਮੈ ਧੀਰਗ ਰੋਗ ਹੈ, ਪਰ ਕਹਿੰਦੇ ਦਾਰੂ ਵੀ ਇਸ ਮਾਏ ਬੜਾ ਵੱਡਾ ਧੀਰਗ ਰੋਗ ਹੈ। ਪਰ ਜੇ ਹਉਮੈ ਨੂੰ ਬੁੱਝ ਲਿਆ ਤੇ ਉਹ ਅੰਮ੍ਰਿਤ ਪ੍ਰਗਟ ਹੋ ਜਾਂਦਾ ਹੈ, ਤੇ ਦਾਰੂ ਵੀ ਇਹਦੇ ਵਿੱਚ ਹੈ। ਹਉਮੈ ਬੁੱਝੈ ਤਾਂ ਦਰ ਸੂਝੈ। ਹੁਣ ਹਉਮੈ ਕਿਵੇਂ ਬੁੱਝੀ ਜਾਂਦੀ ਹੈ? ਜਦੋਂ ਆਪਾਂ ਬਿਲਕੁਲ ਵਿਚਾਰਾਂ ਤੋਂ ਰਹਿਤ ਹੋ ਜਾਂਦੇ ਹਾਂ, ਫਿਰ ਵਿਚਾਰਾਂ ਚ ਆਉਂਦੇ ਹਾਂ, ਫਿਰ ਵਿਚਾਰਾਂ ਤੋਂ ਰਹਿਤ ਹੁੰਦੇ ਹਾਂ, ਫਿਰ ਵਿਚਾਰਾਂ ਚ ਆਉਂਦੇ ਹਾਂ, ਫਿਰ ਵਿਚਾਰਾਂ ਤੋਂ ਰਹਿਤ ਹੁੰਦੇ ਹਾਂ। ਜਦੋਂ ਇਹ ਪ੍ਰੈਕਟੀਕਲ ਕਰਦੇ ਹਾਂ, ਪਤਾ ਲੱਗਦਾ ਵੀ ਇੱਕ ਅਵਸਥਾ ਐਸੀ ਹੈ ਜਿੱਥੇ ਬਿਲਕੁਲ ਕੋਈ ਵਿਚਾਰ ਨਹੀਂ, ਕੋਈ ਹਉਮੈ ਨਹੀਂ। ਜਦੋਂ ਨੀਚੇ ਆਉਂਦੇ ਹਾਂ, ਫਿਰ ਦੁਬਾਰਾ ਫਿਰ ਹਉਮੈ ਚੱਲ ਪੈਂਦੀ, ਵਿਚਾਰ ਚੱਲ ਪੈਂਦੇ, ਤੇ ਮਨ ਬੁੱਝ ਗਿਆ ਵੀ ਇਹ ਖੇਲ ਹੀ ਇੱਕ ਹੋਰ ਹੈ।
ਹਉਮੈ ਨੀਚੇ ਹੈ ਔਰ ਹਉਮੈ ਤੋਂ ਰਹਿਤ ਅਵਸਥਾ ਜਿਹਨੂੰ ਕਹਿੰਦੇ ਨੇ ਸੁੰਨ ਸਮਾਦ, ਅਨਹਤ ਤੈ ਨਾਦ, ਕਹਿਣ ਨਾ ਜਾਈਏ ਅਚਰਜ ਵਿਸਮਾਦ। ਮਨ ਬੁਝ ਗਿਆ। ਤਾਂ ਕਹਿੰਦੇ ਹੁਣ ਪਹਿਲੋਂ ਜਨਮ ਮਰਨ ਕੱਟਿਆ, ਫਿਰ ਕਹਿੰਦੇ ਹਉਮੈ ਨੂੰ ਹੁਣ ਕੱਟਣਾ ਤੇ ਦੁਬਾਰਾ ਹਉਮੈ ਤੈਨੂੰ ਚਿੰਬੜ ਨਾ ਜਾਵੇ। ਤੇ ਕਹਿੰਦੇ ਸੱਚੇ ਪਾਤਸ਼ਾਹ ਕੋਈ ਤਾਕਤ ਦਿਓ। ਤਾਂ ਉਹਨਾਂ ਨੇ ਫਿਰ ਦਿੱਤਾ ਨਾਮ ਨਿਰੰਜਣ ਨੀਰ ਰਸਾਇਣ, ਰਸਨਾ ਸਿਮਰਤ ਪਾਪ ਪਲਾਇਣ। ਨਾਮ ਨਿਰੰਜਣ ਨੂੰ ਰਿੜਕ ਰਿੜਕ ਕੇ ਅੰਮ੍ਰਿਤ ਪੀਤੀ ਜਾ ਤੇ ਤੇਰਾ ਪਾਪ ਖਤਮ ਹੋਏਗਾ ਸਾਰਾ ਫਿਰ। ਇਸ ਕਰਕੇ ਗੁਰਮੁਖ ਦੇ ਲਈ ਤੁਰਦਿਆਂ ਫਿਰਦਿਆਂ ਬੈਠਦਿਆਂ ਹਰ ਵਕਤ ਗੁਰਮੁਖ ਕੋਸ਼ਿਸ਼ ਕਰੇ ਕਿ ਸਿਮਰਨ ਕਰਕੇ ਅੰਮ੍ਰਿਤ ਨੂੰ ਜਾਰੀ ਰੱਖੇ, ਅੰਮ੍ਰਿਤ ਆਉਂਦਾ ਰਹੇ ਸਾਨੂੰ। ਹੁਕਮ 'ਚ ਚੱਲੀਏ ਕਿ ਅਸੀਂ ਫੇਰ ਨਾ ਕਿਤੇ ਜੰਮਣ ਮਰਨ ਦੇ ਦੁੱਖ ਵਿੱਚ ਚਲੇ ਜਾਈਏ, ਕਿਉਂਕਿ ਜੇ ਮਨ ਨੇ ਹਉਮੈ ਦੇ ਵਿੱਚ ਧਾਰਨ ਕਰ ਲਿਆ ਗਿਆਨ, ਹਉਮੈ ਵਿੱਚ ਆ ਕੇ ਉਹ ਫਿਰ ਮਨ ਆਪੇ ਦੇ ਉੱਪਰ ਲੈ ਕੇ ਚੱਲਣ ਲੱਗ ਪੈਂਦਾ ਗੱਲਾਂ ਬਾਤਾਂ ਨੂੰ। ਹੁਣ ਜਦੋਂ ਸ਼ਬਦ ਦਾ ਅਭਿਆਸ ਕੀਤਾ, ਜੰਮਣ ਮਰਨ ਤੋਂ ਰਹਿਤ ਹੋਏ, ਅੰਮ੍ਰਿਤ ਮਹਾਰਾਜ ਨੇ ਪ੍ਰਗਟ ਕੀਤਾ ਗੁਰਮੁਖਾਂ ਨੂੰ, ਸਖੀਆਂ ਸੁਹਾਗਣਾਂ ਨੂੰ, ਬੈਰਾਗਣਾਂ ਨੂੰ, ਤੇ ਫਿਰ ਪੰਜ ਦੂਤ ਪਾਸੇ ਹਟਦੇ ਆ, ਕਿਉਂਕਿ ਗੁਰੂ ਦੇ ਸ਼ਬਦ ਦਾ ਰੱਖਿਆ ਚੱਕਰ ਬਣਦਾ ਹੈ। ਇਹ ਕਹਾਣੀ ਸੁਣਾ ਰਿਹਾ ਗੁਰਮੁਖੋ ਮੈਂ ਸੁਹਾਗਣ ਦੀ। ਜਦੋਂ ਉਹ ਬੈਰਾਗ ਕਰਕੇ ਸੁਹਾਗਣ ਬਣਦੀ ਹੈ ਤਾਂ ਫਿਰ ਉਹਨੂੰ ਕੀ ਪ੍ਰਾਪਤੀਆਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਜਿਹੜੀ ਬੈਰਾਗਣ ਸੀ, ਵੈਰਾਗ ਕਰਦੀ ਰਹਿੰਦੀ ਸੀ ਵੀ ਕਦੋਂ ਮੈਨੂੰ ਗਲ ਲਾਵੇਗਾ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹੁਣ ਉਹਨੂੰ ਪਹਿਲਾਂ ਜੰਮਣ ਮਰਨ ਤੋਂ ਰਹਿਤ ਕਰ ਰਹੇ ਨੇ, ਫਿਰ ਉਹਦੀ ਹਉਮੈ ਨੂੰ ਕੱਟਣ ਦੇ ਲਈ ਅੰਮ੍ਰਿਤ ਦੇ ਰਹੇ ਆ, ਫਿਰ ਨਾਮ ਦੇ ਰਹੇ ਆ। ਤੇ ਫਿਰ ਜਦੋਂ ਉਹਨੂੰ ਨਾਮ ਦੇਤਾ, ਨਾਮ ਦਾ ਰੱਖਿਆ ਚੱਕਰ ਬਣਿਆ, ਤੇ ਕਹਿੰਦੇ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲਜਾਏ ਕਰ। ਪੰਜ ਭੱਜ ਗਏ, ਕਿਉਂਕਿ ਨਾਮ ਦੇ ਨਾਮ ਕੋਲ ਖੜਦੇ ਨਹੀਂ ਉਹ। ਜਿਵੇਂ ਆਮ ਦੇਸੀ ਕਹਾਵਤਾਂ ਵਿੱਚ ਸੱਪ ਦੇ ਮੂਹਰੇ ਦੀਵਾ ਨਹੀਂ ਬਲਦਾ, ਕਿਉਂਕਿ ਸੱਪ ਫੁਕਾਰਾ ਮਾਰਦਾ, ਦੀਵਾ ਬਲਦਾ ਨਹੀਂ। ਇਸ ਤਰ੍ਹਾਂ ਜਦੋਂ ਨਾਮ ਦਾ ਰੱਖਿਆ ਚੱਕਰ ਬਣਿਆ, ਪੰਜ ਭੱਜ ਗਏ। ਓਏ ਬਿਖਾਦੀ ਦੋਖੀਆ, ਜਿਹੜੇ ਬਖਾਦ ਕਰਦੇ ਸੀ ਨਾ ਅੰਦਰ ਸਾਰਾ ਦਿਨ, ਦੋਖੀ ਸੀ ਸਾਡੇ, ਸਾਡਾ ਮਾੜਾ ਚਿਤਵਦੇ ਆ ਪੰਜ ਵੀ ਅਜੂਨਾ ਚ ਆਵੇ। ਓਏ ਬਿਖਾਦੀ ਦੋਖੀਆ ਤੇ ਗੁਰ ਤੇ ਹੂਟੇ, ਹਮ ਛੂਟੇ ਅਬ ਉਹਨਾਂ ਤੇ ਓਏ ਹਮ ਤੇ ਛੂਟੇ। ਕਿਹੜੇ ਬਖਾਦ ਕਰਦੇ ਸੀਗੇ ਸਾਰਾ ਦਿਨ, ਕੋਈ ਨਾ ਕੋਈ ਅੰਦਰੋਂ ਗੱਲ ਸੁਣਾਈ ਜਾਣੀ ਆ, ਮਨ ਨੇ ਉਹਨਾਂ ਦੀ ਗੱਲ ਦੇ ਨਾਲ ਜੁੜ ਕੇ ਉਹਦੇ ਤੇ ਵਿਚਾਰ ਕਰੀ ਜਾਣੀ ਆ। ਸਾਰਾ ਦਿਨ ਅੰਦਰ ਕਦੇ ਨਿੰਦਿਆ ਦੇ ਬਚਨ ਸੁਣਾਈ ਜਾਂਦੇ ਆ, ਕਦੇ ਕ੍ਰੋਧ ਦੇ ਬਚਨ ਸੁਣਾਈ ਜਾਂਦੇ ਆ, ਕਦੇ ਸੰਸ਼ੇ ਕਰ ਰਹੇ ਆ, ਕਦੇ ਮਾਇਆ ਧਨ ਦੇ ਅੰਦਰ ਬਚਨ ਸੁਣਾਈ ਜਾਂਦੇ ਆ। ਮਨ ਭਾਵੇਂ ਇਕੱਲਾ ਵੀ ਬੈਠਾ ਹੋਵੇ ਅੰਦਰ ਨਿੰਦਿਆ ਕਰੀ ਜਾਂਦੇ ਆ। ਮਨ ਭਾਵੇਂ ਇਕੱਲਾ ਵੀ ਬੈਠਾ ਹੋਵੇ ਅੰਦਰ ਉਹਨੂੰ ਫੁਰਨਿਆਂ ਦੀਆਂ ਸਾਖੀਆਂ ਸੁਣਾਈ ਜਾਂਦੇ ਆ, ਦੁਨੀਆਦਾਰੀ ਦੀਆਂ ਗੱਲਾਂ ਸੁਣਾਈ ਜਾਂਦੇ ਆ ਅੰਦਰ, ਇੰਨਾ ਬਖਾਦ ਕਰਦੇ ਆ। ਪੰਚ ਬਿਖਾਦੀ ਏਕ ਗਰੀਬਾ। ਕਹਿੰਦੇ ਓਏ ਬਿਖਾਦੀ ਦੋਖੀਆ ਤੇ ਗੁਰ ਤੇ ਹੂਟੇ, ਹਮ ਛੋਟੇ ਅਬ ਉਹਨਾਂ ਤੇ ਓਏ ਹਮ ਤੇ ਛੂਟੇ। ਮੇਰਾ ਤੇਰਾ ਜਾਣਤਾ ਤਬ ਹੀ ਤੇ ਧੰਦਾ। ਜਿੰਨੀ ਦੇਰ ਤੱਕ ਮੇਰ ਤੇਰ ਸੀ, ਹਉਮੈ ਵਿੱਚ ਸੀ, ਉਨੀ ਦੇਰ ਤੱਕ ਧੰਦਿਆਂ ਵਿੱਚ, ਕਰਮ ਵਿੱਚ, ਜੰਮਣ ਮਰਨ ਚ ਮਾਲਕ ਨੇ ਮੈਨੂੰ ਫਸਾਇਆ ਹੋਇਆ ਸੀਗਾ, ਰੋਗ ਲੱਗ ਗਿਆ ਸੀ ਮੈਨੂੰ।
ਗੁਰ ਕਾਟੀ ਅਗਿਆਨਤਾ ਤਬ ਛੁੱਟ ਕੇ ਬੰਧਾ। ਅਗਿਆਨਤਾ ਖਤਮ ਹੋ ਗਈ ਵੀ ਮੈਂ ਤਾਂ ਇਸ ਸਰੀਰ ਦਾ ਰਹਿਣ ਵਾਲਾ ਹੀ ਨਹੀਂ, ਪਤਾ ਲੱਗ ਗਿਆ, ਗਿਆਨ ਹੋ ਗਿਆ, ਇਹ ਸੰਸਾਰ ਮੇਰਾ ਹੈ ਹੀ ਨਹੀਂ, ਮੈਂ ਤਾਂ ਇੱਥੇ ਥੋੜਾ ਸਮਾਂ, ਮੈਂ ਤਾਂ ਵਾਪਸ ਜਾਣਾ, ਮੇਰਾ ਤਾਂ ਘਰ ਹੀ ਹੋਰ ਹੈ। ਅਗਿਆਨਤਾ ਖਤਮ ਹੋ ਗਈ, ਕਿਉਂਕਿ ਪਹਿਲੋਂ ਪਤਾ ਨਹੀਂ ਸੀਗਾ। ਅਸੀਂ ਸੋਚਦੇ ਸੀ ਕਿ ਸਾਡਾ ਇਹ ਸਰੀਰ ਹੈ, ਸਾਡਾ ਇਹ ਘਰ ਹੈ, ਸਾਡਾ ਇਹ ਸ਼ਹਿਰ ਹੈ, ਅਸੀਂ ਇੱਥੇ ਹੀ ਰਹਿਣਾ ਹੈ। ਗਹਿਰੀ ਕਰਕੇ ਨੀਂਵ ਖੁਦਾਈ ਉਪਰ ਮੰਡਪ ਛਾਏ। ਕਹਿੰਦੇ ਰਾਮ ਮਾਰਕੰਡੇ ਤੇ ਕੋ ਨਾ ਅਧਿਕਾਈ ਜਿਣ ਤ੍ਰਿੜ ਧਨ ਮੂੜ ਬਡਾਏ ਮੂੰਡ ਬੁਲਾਏ। ਕਹਿੰਦੇ ਮਾਰਕੰਡੇ ਰਿਸ਼ੀ ਨੇ ਇੱਕ ਛਪਰੀ ਦੇ ਵਿੱਚ ਰਹਿ ਕੇ ਕਿੰਨੀ ਲੰਬੀ ਆਰਜਾ ਭੋਗੀ ਤੇ ਉਹਨੂੰ ਵੀ ਜਾਣਾ ਪਿਆ, ਤੇ ਤੂੰ ਇੰਨੀਆਂ ਗਹਿਰੀਆਂ ਨੀਵਾਂ ਕਰਕੇ ਵੀ ਇੰਨੇ ਫੁੱਟ ਨੀਂਹ ਪੱਟ ਲਓ, ਇੰਨੀ ਮੋਟੀ ਨੀਂਹ ਪੱਟ ਲਓ ਵੀ ਇੱਥੇ ਰਹਿਣਾ, ਤੂੰ ਮੂਰਖ ਹੋਇਆ। ਤਾਂ ਹੀ ਕਹਿੰਦੇ ਮੇਰਾ ਤੇਰਾ ਜਨਤਾ ਤਬ ਹੀ ਤੇ ਬੰਧਾ, ਗੁਰ ਕਾਟੀ ਅਗਿਆਨਤਾ ਤਬ ਛੁੱਟ ਕੇ ਬੰਦਾ ਫੰਦਾ। ਫਿਰ ਉੱਥੇ ਕਿਸੇ ਨਾਲ ਜਿਰ੍ਹਾ ਨਹੀਂ ਕਰਦਾ, ਕਿਉਂਕਿ ਇਹਨੂੰ ਪਤਾ ਲੱਗ ਗਿਆ ਇਹ ਕੋਈ ਸੰਸਾਰ ਮੇਰਾ ਘਰ ਥੋੜੀ ਨਾ, ਇਹ ਸਰੀਰ ਮੇਰਾ ਥੋੜੀ ਨਾ, ਮੈਂ ਤਾਂ ਜਾਣਾ ਇੱਥੋਂ। ਸੱਚੇ ਪਾਤਸ਼ਾਹ ਜੀ ਨੇ ਮੈਨੂੰ ਇੱਥੇ ਨਾਮ ਦਾ ਲਾਹਾ ਲੈਣ ਦੇ ਲਈ, ਸੰਸਾਰ ਦੇ ਵਿੱਚ ਆਨੰਦ ਲੈਣ ਲਈ ਭੇਜਿਆ। ਨਾਮ ਦੇ ਰਾਹੀਂ ਸੰਸਾਰ ਵਿੱਚ ਜੀਵੋ, ਘੁੰਮੋ ਫਿਰੋ, ਆਨੰਦ ਲਓ, ਹੁਕਮ 'ਚ ਚੱਲੋ। ਮੈਂ ਤਾਂ ਛੱਡ ਕੇ ਜਾਣਾ, ਤੇ ਜਿਹਨੂੰ ਛੱਡ ਕੇ ਜਾਣਾ ਹੋਵੇ ਉਹਦੇ ਨਾਲ ਆਪਾਂ ਕਿਉਂ ਜਾਂ ਰਹਿਣਾ ਨਹੀਂ ਐਤ ਜਗ ਤੱਕ ਆਇਤ ਗਰਭ ਹੰਢੀਏ। ਤੇ ਜੇ ਮੈਂ ਮਨ ਕਰਕੇ ਇਸ ਸੰਸਾਰ ਨਾਲ ਮੋਹ ਪਿਆਰ ਪਾ ਲਿਆ, ਪਰਿਵਾਰ ਵਿੱਚ ਫਸ ਗਿਆ ਤੇ ਮੈਨੂੰ ਸਜ਼ਾ ਮਿਲੇਗੀ। ਕਿਉਂ? ਜਿਸ ਘਰ ਦੇ ਵਿੱਚੋਂ ਮੈਨੂੰ ਭੇਜਿਆ ਹੈ, ਜਿਵੇਂ ਆਪਾਂ ਆਪਣੇ ਬੱਚੇ ਨੂੰ ਅਮਰੀਕਾ ਕੈਨੇਡਾ ਪੜ੍ਹਨ ਲਈ ਭੇਜਦੇ ਹਾਂ, ਬੱਚਾ ਉੱਥੇ ਜਾ ਕੇ ਮਾਂ-ਬਾਪ ਨੂੰ ਭੁੱਲ ਜਾਏ, ਜੋ ਮਾਂ-ਬਾਪ ਨੇ ਉਹਨੂੰ ਧਨ ਦਿੱਤਾ ਸੀ ਉੱਥੇ ਜਾ ਕੇ ਖਰਚ ਦੇਵੇ ਤੇ ਵਾਪਸੀ ਨਾ ਆਵੇ, ਕਈ ਸਾਲ ਗੁਪਤ ਵਾਸ ਵਿੱਚ ਰਹੇ ਤੇ ਜਦੋਂ ਵਾਪਸ ਆਉਂਦਾ ਤੇ ਉਹਨੂੰ ਫਿਰ ਮਾਂ-ਬਾਪ ਕਹਿੰਦੇ ਹੁਣ ਕੀ ਲੈਣ ਆਇਆ, ਸਜ਼ਾ ਮਿਲਦੀ, ਉਹਨੂੰ ਘਰ ਨਹੀਂ ਵੜਨ ਦਿੱਤਾ ਜਾਂਦਾ। ਤੂੰ ਸਾਨੂੰ ਦੱਸਿਆ ਹੀ ਨਹੀਂ ਕਿੱਥੇ ਰਿਹਾ, ਕਿੱਥੇ ਨਹੀਂ ਰਿਹਾ, ਕਿੱਥੇ ਚੋਰੀਆਂ ਕੀਤੀਆਂ, ਡਕੈਤੀਆਂ ਕੀਤੀਆਂ। ਮਾਂ-ਬਾਪ ਵੀ ਡਰਦਾ ਕਿਤੇ ਘਰੋਂ ਬਾਹਰ ਰਿਹਾ, ਡਕੈਤੀ ਚੋਰੀ ਕੋਈ ਮਾੜੇ ਕਰਮ ਨਾ ਕਰਦਾ ਹੋਵੇ, ਪੁਲਿਸ ਨਾ ਫੜ ਲੈ, ਸਾਨੂੰ ਵੀ ਇਹਦੇ ਪਿੱਛੇ ਭੋਗਣਾ ਪਏਗਾ। ਉਹ ਆਂਹਦੇ ਅਸੀਂ ਨਹੀਂ ਵਾੜਦੇ ਭਾਈ ਤੈਨੂੰ। ਹੁਣ ਇਸੇ ਤਰ੍ਹਾਂ ਨਾਮ ਨੂੰ ਵਿਸਾਰ ਕੇ ਚਾਰ ਯੁੱਗ ਹੋ ਗਏ ਮਨ ਘਰ ਨਹੀਂ ਗਿਆ, ਥਿਰ ਘਰ 'ਚ ਬੈਠਿਆ ਹੀ ਨਹੀਂ, ਸੰਸਾਰ ਵਿੱਚ ਰਹਿ ਕੇ ਹੀ ਪੂਜਾ ਪਾਠ ਕਰੀ ਜਾਂਦਾ ਹੈ, ਪਰ ਉਹ ਜਿਹੜੇ ਪੂਜਾ ਪਾਠ ਸਿਮਰਨ ਕਰਦਾ ਫੁਰਨਿਆਂ ਵਿੱਚ, ਉਹਨਾਂ ਦੇ ਵੰਡੇ ਜੇ ਕੋਈ ਮਾੜਾ ਮੋਟਾ ਜੁੜਦਾ ਤੇ ਉਹ ਸੁੱਖ ਦੀ ਅਰਦਾਸ, ਦੁੱਖ ਨੂੰ ਕੱਟਣ ਦੀ ਅਰਦਾਸ, ਮਾਇਆ ਦੀ ਅਰਦਾਸ ਤਾਂ ਦੀ ਜੇ ਮਾੜੀ ਮੋਟੀ ਕੋਈ ਸਿਮਰਨ ਭਗਤੀ ਕਰਦਾ ਵੀ ਉਹ ਇੱਥੇ ਹੀ ਖਤਮ ਕਰੀ ਜਾਂਦਾ। ਭੋਗ ਭੋਗ ਰਿਹਾ ਤੇ ਮਾਇਆ ਨਾਲ ਪਿਆਰ ਪੈ ਗਿਆ, ਰਸਤਾ ਬੰਦ ਹੋ ਗਿਆ, ਸਮਝਾਉਣ ਵਾਲਾ ਕੋਈ ਮਿਲਿਆ ਨਹੀਂ।
ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ। ਹੁਕਮ ਨਹੀਂ ਬੁੱਝਿਆ, ਦੁਖੀ ਹੋਇਆ। ਗੁਰ ਮਿਲ ਹੁਕਮ ਪਛਾਣਤਾ ਪਛਾਣਿਆ ਤਬ ਹੀ ਤੇ ਸੁਖੀਆ। ਹੁਣ ਸਾਨੂੰ ਮਹਾਰਾਜ ਕਹਿੰਦੇ ਨੇ ਵੀ ਤੁਸੀਂ ਹੁਕਮ ਨੂੰ ਪਛਾਣੋ। ਤੁਹਾਡੇ ਘਰ ਇਸ ਸਰੀਰ ਦੇ ਅੰਦਰ ਜਿੰਨੀ ਦੇਰ ਤੱਕ ਤੁਸੀਂ ਅਨਹਦ ਅੰਮ੍ਰਿਤ ਨਿਜ ਘਰ ਦੀ ਪ੍ਰਾਪਤੀ ਨਹੀਂ ਕਰਦੇ, ਬਾਹਰੋਂ ਜਿੰਨੇ ਮਰਜ਼ੀ ਤੁਸੀਂ ਧਰਮੀ ਹੋ, ਭੇਖਾਧਾਰੀ ਹੋ, ਬਾਹਰ ਢੂੰਡਣ ਤੇ ਛੂਟ ਪਰੇ ਗੁਰ ਘਰ ਹੀ ਮਾਹੇ ਦਿਖਾਇਆ ਥਾ। ਬਾਹਰ ਦਾ ਬਾਹਰ ਕੀ ਹੈ? ਬਾਹਰ ਆਪਾਂ ਜੇ ਚੋਲਾ ਪਾ ਲਈਏ, ਬਾਹਰ ਆਪਾਂ ਅੰਮ੍ਰਿਤ ਛਕ ਲਈਏ, ਕਿਰਪਾਨ ਪਾ ਲਈਏ, ਪੰਜ ਕਕਾਰ ਪਾ ਲਈਏ, ਚੋਟੀ ਰੱਖ ਲਈਏ, ਜਨੇਊ ਪਾ ਲਈਏ, ਸੁੰਨਤ ਕਰਾ ਲਈਏ ਤੇ ਜੰਮਣ ਮਰਨ ਤੋਂ ਰਹਿਤ ਹੋ ਜਾਵਾਂਗੇ? ਗੁਰਬਾਣੀ ਨਹੀਂ ਮੋਹਰ ਲਾਉਂਦੀ ਇਸ ਗੱਲ ਤੇ। ਮਹਾਰਾਜ ਕਹਿੰਦੇ ਮਨ ਮੈਲੇ ਤਾਂ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਭੇਖ ਦੇ ਵਿੱਚ ਤੁਹਾਨੂੰ ਕੋਈ ਦਰਗਾਹ ਦੇ ਵਿੱਚ ਜਗ੍ਹਾ ਨਹੀਂ ਮਿਲਦੀ। ਭੇਖ ਅੱਜ ਤਾਈਂ ਬਹੁਤਿਆਂ ਨੇ ਕੀਤੇ ਆ, ਆਸਣ ਬਹੁਤਿਆਂ ਨੇ ਲਾਏ ਆ, ਗਿਆਨ ਬੜਿਆਂ ਨੇ ਕੀਤਾ ਹੈ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜੀਭਾ ਕੀ ਫੂੜ। ਮੱਥੇ ਵਾਲੀ ਤ੍ਰਿਕੁਟੀ ਪਾਰ ਨਹੀਂ ਹੋਈ, ਹਉਮੈ ਦੇ ਨਿਸ਼ਾਨ ਪਏ ਪਏ ਆ ਮੱਥੇ ਤੇ। ਦ੍ਰਿਸ਼ਟੀ ਦੇ ਵਿੱਚ ਇੰਨੀ ਕਰੂਰਤਾ ਆਈ ਪਈ ਹੈ ਕਿਉਂਕਿ ਹਰ ਵਕਤ ਮਾਇਆ ਨੂੰ ਦੇਖਦਾ, ਸੱਚ ਨੂੰ ਕਦੇ ਦੇਖਿਆ ਹੀ ਨਹੀਂ। ਮਾਥੇ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜੀਭਾ ਕੀ ਫੂੜ, ਸਦਾ ਭੂਖੀ ਪਿਰ ਜਾਣੈ ਦੂਰ। ਮਾਇਆ ਆਪ ਵੀ ਭੁੱਖੀ ਆ ਕਿਉਂਕਿ ਉਹ ਮਾਲਕ ਤੋਂ ਮੰਗ ਮੰਗ ਕੇ ਅੱਗੇ ਦਿੰਦੀ ਹੈ, ਤੇ ਜਿਹੜਾ ਮਾਇਆ ਦੇ ਨਾਲ ਸੰਗ ਕਰਦਾ ਉਹ ਵੀ ਭੁੱਖਾ ਹੋ ਜਾਂਦਾ ਹੈ। ਅਸੀਂ ਭੁੱਖੇ ਹੋ ਗਏ। ਜੋ ਮਰਜ਼ੀ ਸਾਡੇ ਕੋਲ ਮਿਲ ਜਾਵੇ, ਖਾ ਲਈਏ, ਪੀ ਲਈਏ, ਪਰ ਸਾਡੀ ਤ੍ਰਿਸ਼ਨਾ ਜਿਹੜੀ ਹੈ ਸਾਨੂੰ ਭੁੱਖ ਦੇ ਵਿੱਚ ਰੱਖਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਤੁਹਾਡਾ ਇੱਕ ਹੀ ਇਲਾਜ ਆ ਕਿ ਤੁਸੀਂ ਥਿਰ ਘਰ ਦੇ ਵਿੱਚ ਬੈਠ ਕੇ ਅੰਮ੍ਰਿਤ ਪੀਓ। ਅੰਮ੍ਰਿਤ ਤੋਂ ਬਿਨਾਂ ਤੁਹਾਨੂੰ ਗਿਆਨ ਨਹੀਂ ਹੋਣਾ। ਤੁਹਾਡੇ ਮਨ ਨੂੰ ਤਾਕਤ ਦੀ ਲੋੜ ਆ, ਉਹ ਅੰਮ੍ਰਿਤ ਨੇ ਦੇਣੀ ਆ, ਹੋਰ ਇਹਦਾ ਕੋਈ ਇਲਾਜ ਨਹੀਂ। ਤੁਹਾਡੇ ਮਨ ਨੂੰ ਤਾਕਤ ਦੀ ਲੋੜ ਆ, ਧਨ ਦੀ ਲੋੜ ਆ, ਉਹ ਨਾਮ ਦੇ ਵਿੱਚੋਂ ਮਿਲੇਗਾ, ਹੋਰ ਇਹਦਾ ਕੋਈ ਇਲਾਜ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ, ਤੁਹਾਡੇ ਕਾਰਜ ਮੈਂ ਫਿਰ ਸਵਾਰਾਂਗਾ। ਥਿਰ ਘਰ 'ਚ ਬੈਠ, ਪਹਿਲਾਂ ਖੁਰਾਕ ਲੈ, ਅੰਮ੍ਰਿਤ ਪੀ। ਤੈਨੂੰ ਤਾਂ ਸਰੂਪ ਦਾ ਹੀ ਨਹੀਂ ਪਤਾ ਵੀ ਆਪਦੇ ਮਾਤਾ ਪਿਤਾ ਦੇ ਸਰੂਪ ਦਾ ਪਤਾ ਗੁਰਮੁਖੋ? ਕਿੰਨੇ ਸੰਗਤ ਵਿੱਚ ਬੈਠੇ ਤੁਸੀਂ ਸਾਰੇ, ਕਿੰਨੇ ਕੁ ਗੁਰਮੁਖਾਂ ਨੂੰ ਆਪਣੇ ਮਾਤਾ ਪਿਤਾ ਦੇ ਸਰੂਪ ਦਾ ਪਤਾ ਜਿਹਨੇ ਆਪਾਂ ਨੂੰ ਪ੍ਰਗਟ ਕੀਤਾ? ਅਸੀਂ ਤਾਂ ਆਪਦੇ ਆਪਦੇ ਮਨ ਦਾ ਸਰੂਪ, ਆਪਦਾ ਮਨ ਵੀ ਨਹੀਂ ਅਸੀਂ ਦੇਖਿਆ ਵੀ ਮਨ ਕਿਵੇਂ ਦਾ ਹੁੰਦਾ ਹੈ। ਤੇ ਮਨ ਨੂੰ ਬਣਾਉਣ ਵਾਲੇ, ਤਨ ਨੂੰ ਬਣਾਉਣ ਵਾਲੇ ਮਾਤਾ ਪਿਤਾ ਪਰਮੇਸ਼ਰ ਨਿਰੰਕਾਰ ਨੂੰ ਨਹੀਂ ਦੇਖਿਆ ਅਸੀਂ ਉਹ ਕਿਵੇਂ ਦੇ ਨੇ। ਦੇਖਿਆ ਤੇ ਇੱਕ ਮਾਇਆ ਨੂੰ ਦੇਖਿਆ, ਆਕਾਰਾਂ ਨੂੰ ਦੇਖਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਮੇਰਾ ਸਰੂਪ ਭੁੱਲ ਗਏ, ਤੁਸੀਂ ਆਵਾਜ਼ ਭੁੱਲ ਗਏ, ਉਹ ਘਰ ਭੁੱਲ ਗਏ, ਇੱਥੋਂ ਤੱਕ ਆਪਦੇ ਆਪ ਨੂੰ ਨਹੀਂ ਵੇਖਿਆ ਵੀ ਮਨ ਕਿਵੇਂ ਦਾ ਹੁੰਦਾ ਹੈ। ਉਸ ਤਰ੍ਹਾਂ ਕਹੀ ਜਾ ਰਹੇ ਮਨ ਬੜਾ ਸਾਫ਼ ਹੈ ਜੀ ਮੇਰਾ, ਪਰ ਦੇਖਿਆ ਕਦੇ ਮਨ ਸਾਫ਼? ਸੀਸੇ ਵਿੱਚ ਸਰੀਰ ਤਾਂ ਦੇਖ ਲੈਂਦੇ ਹੋ, ਮਨ ਦੇਖਿਆ ਕਦੇ?
ਤੇ ਮਹਾਰਾਜ ਕਹਿੰਦੇ ਇਹ ਮਨ ਆਰਸੀ ਕੋਈ ਗੁਰਮੁਖ ਵੇਖੇ। ਇਹ ਮਨ ਸ਼ੀਸ਼ੇ ਵਰਗਾ, ਪਰ ਕੋਈ ਗੁਰਮੁਖ ਵੇਖਦਾ, ਸਾਰੇ ਨਹੀਂ ਇਸ ਮਨ ਨੂੰ ਵੇਖਦੇ। ਮਹਾਰਾਜ ਕਹਿੰਦੇ ਵੱਡੇ ਵੱਡੇ ਮੋਨੀ ਜਤੀ ਸਤੀ ਹੋਏ ਐ, ਤਿਨ ਵੀ ਤਨ ਮੈਂ ਮਨ ਨਾ ਪੇਖਾ। ਉਹਨਾਂ ਨੇ ਵੀ ਲੱਖਾਂ ਆਰਜੂ ਭਗਤੀ ਕੀਤੀ ਹੈ, ਉਹਨਾਂ ਨੇ ਵੀ ਸਰੀਰ ਦੇ ਵਿੱਚ ਆਪਦੇ ਮਨ ਨੂੰ ਨਹੀਂ ਵੇਖਿਆ, ਸਿੱਧਾ ਹੀ ਜਾਪ ਕਰੀ ਗਏ, ਹੱਠ ਕਰੀ ਗਏ। ਕੋਈ ਰਾਮ ਰਾਮ, ਕੋਈ ਲੱਤਾਂ ਤੇ ਖੜਾ ਰਿਹਾ, ਕੋਈ ਵਾਹਿਗੁਰੂ ਵਾਹਿਗੁਰੂ, ਕੋਈ ਮਾਲਾ ਫੇਰਦਾ ਰਿਹਾ। ਮਹਾਰਾਜ ਕਹਿੰਦੇ ਹੱਠ ਭਗਤੀ ਪ੍ਰਵਾਨ ਨਹੀਂ ਹੈ। ਕਿਸੇ ਨੇ ਸ਼ਾਦੀ ਨਾ ਕਰਾਈ, ਕਿਸੇ ਨੇ ਬੱਚਿਆਂ ਦਾ ਤਿਆਗ ਕੀਤਾ, ਬਾਹਰੀ ਤੌਰ ਤੇ ਦ੍ਰਿਸ਼ਟਮਾਨ ਮਾਇਆ ਨੂੰ ਛੱਡ ਦਿੰਦੇ, ਇਕੱਲੇ ਹੋ ਜਾਂਦੇ, ਜੰਗਲਾਂ ਚਲੇ ਜਾਂਦੇ, ਪਰ ਸੂਖਮ ਮਾਇਆ ਅੰਦਰੋਂ ਹੋਰ ਜ਼ਿਆਦਾ ਫਿਰ ਤੰਗ ਕਰਨ ਲੱਗ ਜਾਂਦੀ। ਮਹਾਰਾਜ ਕਹਿੰਦੇ ਵਰਤ ਨੇਮ ਕਰ ਥਾਕੇ ਪੁਨਹ ਚਰਨਾ। ਵਰਤ ਕੀਤੇ, ਨੇਮ ਕੀਤੇ, ਹੱਠ ਕੀਤੇ, ਪਰ ਦੁਬਾਰਾ ਫਿਰ ਜਨਮ ਮਿਲ ਜਾਂਦਾ। ਵਰਤ ਨੇਮ ਕਰ ਥਾਕੇ ਪੁਨਹ ਚਰਨਾ, ਤਟ ਤੀਰਥ ਭਵੇ ਸਭ ਧਰਨਾ, ਸੇ ਉਬਰੇ ਜੇ ਸਤਿਗੁਰ ਕੀ ਸਰਨਾ। ਸਤਿਗੁਰ ਕੌਣ ਹੈ? ਪ੍ਰਕਾਸ਼ ਰੂਪ ਹੈ। ਸਤਿਗੁਰ ਦਾ ਕਦੇ ਆਉਣ ਜਾਣ ਨਹੀਂ ਹੈ। ਸਤਿਗੁਰ ਸਭ ਦੇ ਮਸਤਕ ਉੱਪਰ ਬੈਠਾ ਹੈ, ਰੋਮ ਰੋਮ ਵਿੱਚ ਸਮਾਇਆ ਹੋਇਆ ਹੈ। ਖੁੱਲੇ ਨੇਤਰਾਂ ਨਾਲ ਜਿੱਥੇ ਦੇਖੋਗੇ ਉਹ ਸਤਿਗੁਰ ਹੈ। ਹੁਣ ਇਹ ਵਿਆਖਿਆ ਗੁਰਮੁਖਾਂ ਤੋਂ ਬਿਨਾਂ ਅੱਜ ਤੱਕ ਸਾਨੂੰ ਕਿਸੇ ਨੇ ਸਮਝਾਈ ਨਹੀਂ। ਬੇਸ਼ੱਕ ਗੁਰਬਾਣੀ ਵਿੱਚ ਲਿਖੀ ਸੀ, ਪਰ ਗੁਰਬਾਣੀ ਪੜ੍ਹਦੇ ਰਹੇ, ਪਰ ਪਤਾ ਹੀ ਨਹੀਂ ਲੱਗਿਆ ਵੀ ਗੁਰਬਾਣੀ ਵਿੱਚ ਅਨਹਦ ਦਾ ਭੇਤ ਹੈ, ਗੁਰਬਾਣੀ ਵਿੱਚ ਪ੍ਰਕਾਸ਼ ਰੂਪੀ ਸਤਿਗੁਰ ਦਾ ਭੇਤ ਹੈ, ਗੁਰਬਾਣੀ ਵਿੱਚ ਅੰਮ੍ਰਿਤ ਰਸ ਦਾ ਭੇਤ ਹੈ, ਗੁਰਬਾਣੀ ਵਿੱਚ ਦਸਵੇਂ ਘਰ ਦਾ ਭੇਤ ਹੈ। ਗੁਰਬਾਣੀ ਨੂੰ ਦੁਨਿਆਵੀ ਗਿਆਨ ਟੀਕਿਆਂ ਦੇ ਆਧਾਰ ਤੇ ਪੜ੍ਹਦੇ ਰਹੇ। ਮੁਖ ਤੇ ਪੜਤਾ ਟੀਕਾ ਸਹਿਤ, ਹਿਰਦੇ RAM ਨਹੀਂ ਪੂਰਨ ਰਹਿਤ। ਨਾ ਹਿਰਦੇ ਵਿੱਚ ਰਾਮ ਪ੍ਰਗਟ ਹੋਇਆ, ਨਾ ਪੂਰਨ ਰਹਿਤ ਆਈ, ਨਾ ਅੰਮ੍ਰਿਤ ਆਇਆ, ਨਾ ਨਾਮ ਸੁਣਿਆ। ਉਸੇ ਤਰ੍ਹਾਂ ਹੀ ਕਹਿੰਦੇ ਰਹੇ ਵੀ ਜੀ ਅਸੀਂ ਨਿਤਨੇਮ ਕਰਦੇ ਹਾਂ ਜੀ, ਦਸ ਬਾਣੀਆਂ ਦਾ ਨਿਤਨੇਮ ਕਰਦੇ ਹਾਂ, ਸਹਿਜ ਪਾਠ ਕਰਦੇ ਹਾਂ, ਅਖੰਡ ਪਾਠ ਕਰਦੇ ਹਾਂ, ਪਰ ਵਿੱਚੋਂ ਖੋਜਿਆ ਨਹੀਂ। ਅੱਖਰ ਲਿਖੇ ਸੇਈ ਗਾਵਾਂ, ਅਵਰ ਨ ਜਾਣਾ ਬਾਣੀ। ਜਿਹੜੇ ਅੱਖਰ ਲਿਖੇ ਸੀ ਉਹ ਅੱਖਰ ਪੜ੍ਹਦੇ ਰਹੇ, ਬਾਣੀ ਨੂੰ ਵਿੱਚੋਂ ਬੁੱਝਿਆ ਹੀ ਨਹੀਂ। ਅਨਹਦ ਦਾ, ਨਾਮ ਦਾ, ਅੰਮ੍ਰਿਤ ਦਾ ਸੱਖਣੇ ਰਹਿ ਗਏ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਤਾਂ ਦੇਖੋ ਬੜੇ ਵੱਡੇ ਭਾਗ ਨੇ ਵੀ ਉਧਰੋਂ ਮਾਨਸ ਜਾਮਾ ਪ੍ਰਾਪਤ ਹੋਇਆ, ਉਧਰੋਂ ਗੁਰਮੁਖਾਂ ਦਾ, ਸਾਧੂਆਂ ਦਾ ਸੰਗ ਪ੍ਰਾਪਤ ਹੋਇਆ, ਗੁਰਬਾਣੀ ਗੁਰੂ ਦਾ ਗਿਆਨ ਪ੍ਰਾਪਤ ਹੋਇਆ। ਤੇ ਹੁਣ ਇੰਨੇ ਅਣਮੁੱਲੇ ਸਵਾਸ ਜੋ ਪਿਛਲੇ ਕਈ ਜਨਮਾਂ ਤੋਂ ਅਸੀਂ ਮੰਗਦੇ ਰਹੇ ਸਤਿਗੁਰ ਤੋਂ, ਇਹਦਾ ਲਾਹਾ ਲੈ ਲਓ। ਤੇ ਲਾਹਾ ਕੀ ਹੈ? ਅੰਮ੍ਰਿਤ ਰਸ। ਲਾਹਾ ਕੀ ਹੈ? ਅਨਹਦ ਨਾਮ। ਲਾਹਾ ਕੀ ਹੈ? ਥਿਰ ਘਰ ਦੇ ਵਿੱਚ ਵਾਸ। ਤੇ ਜੇ ਸਰੀਰ ਵਿੱਚ ਆ ਕੇ ਨਾਮ ਅੰਮ੍ਰਿਤ ਥਿਰ ਘਰ ਨੂੰ ਨਹੀਂ ਬੁੱਝਿਆ, ਦੁਬਾਰੇ ਫਿਰ ਜੰਮਣ ਮਰਨ ਚਲੇ ਜਾਣਗੇ, ਕਿਉਂਕਿ ਫੁਰਨਿਆਂ ਦੇ ਵਿੱਚ ਮਾਇਆ ਹੈ। ਸੋ ਆਓ ਫਿਰ ਨੇਤਰ ਬੰਦ ਕਰਕੇ ਜਿਹੜਾ ਲਾਹਾ ਗੁਰੂ ਦੇ ਮੰਤਰ ਦਾ ਹੈ, ਥੋੜੀ ਦੇਰ ਤੱਕ, ਥੋੜੀ ਦੇਰ ਫਿਰ ਸਿਮਰਨ ਕਰੀਏ। ਉਸ ਤੋਂ ਉਪਰੰਤ ਆਪਣੀ ਜੋ ਸਮਾਂ ਦਿੱਤਾ ਗੁਰਮੁਖ ਪਿਆਰਿਆਂ ਨੇ, ਉਹਦੀ ਸਮਾਪਤੀ ਹੈ। ਸਾਰੇ ਗੁਰਮੁਖਾਂ ਨੇ ਨੇਤਰ ਬੰਦ ਰੱਖਣੇ ਨੇ, ਅੱਖਾਂ ਨਹੀਂ ਖੋਲ੍ਹਣੀਆਂ ਕਿਸੇ ਨੇ, ਔਰ ਬੜੇ ਪਿਆਰ ਦੇ ਨਾਲ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ ਹੈ, ਤਾਂ ਕਿ ਇਹ ਸ਼ਬਦ, ਇਹ ਨਾਮ ਸਾਡੇ ਰੋਮ ਰੋਮ ਵਿੱਚ ਵਸ ਜਾਵੇ।
ਆਓ ਕਰੀਏ ਸ਼ੁਰੂ ਜੀ ਫਿਰ। ਵਾਹਿਗੁਰੂ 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 ਵਾਹਿਗੁਰੂ।